ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਕਰੀਬ 300 ਤੋਂ ਉੱਪਰ ਘਰ ਜਿਹੜੇ ਨੇ ਹੜ੍ਹ ਦੇ ਪ੍ਰਭਾਵ ਥੱਲੇ ਆਏ ਨੇ। ਤੁਹਾਨੂੰ ਦੱਸ ਦਈਏ ਕਿ 300 ਤੋਂ ਉੱਪਰ ਦੇ ਘਰਾਂ ਨੂੰ ਜਿਹੜਾ ਆ ਉਹ ਹੜ੍ਹ ਨੇ ਪ੍ਰਭਾਵਿਤ ਕੀਤਾ ਹੈ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਗਰੀਬ ਤਬਕੇ ਦੇ ਨੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਆ ਰਾਸ਼ਨ ਪਾਣੀ ਜਿਹੜਾ ਆ ਪੂਰੀ ਤਰ੍ਹਾਂ ਭਿੱਜ ਗਿਆ ਤੇ ਬਹੁਤ ਸਾਰੀਆਂ ਪੰਜਾਬ ਦੀਆਂ ਸੰਸਥਾਵਾਂ, ਨੌਜਵਾਨ ਤੇ ਬਹੁਤ ਸਾਰੇ ਲੋਕ ਜਿਹੜੇ ਆ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜੇ ਨੇ ਇਹਨਾਂ ਲੋਕਾਂ ਦੀ ਹੈਲਪ ਕਰਦੇ ਨਜ਼ਰ ਆਏ। ਇੱਥੋਂ ਤੱਕ ਕਿ ਪੰਜਾਬ ਦੀ ਮਿਊਜ਼ਿਕ ਇੰਡਸਟਰੀ, ਫਿਲਮ ਇੰਡਸਟਰੀ ਵੀ ਇਹਨਾਂ ਲੋਕਾਂ ਦੇ ਲਈ ਅੱਗੇ ਆਈ ਤੇ ਲਗਾਤਾਰ ਜਿਹੜੀਆਂ ਨੇ ਸੇਵਾਵਾਂ ਨਿਭਾਉਂਦੀ ਨਜ਼ਰ ਆਈ। ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਮਦਦ ਲੈ ਕੇ ਜ਼ਰੂਰ ਪਹੁੰਚ ਰਿਹਾ ਆ, ਪਰ ਜ਼ਿਆਦਾਤਰ ਜਿਹੜੀਆਂ ਨੇ ਜੇ ਆਪਾਂ ਕਹਿ ਲਈਏ ਵੀ 99% ਸੇਵਾਵਾਂ ਜਿਹੜੀਆਂ ਨੇ ਉਹ ਸੰਸਥਾਵਾਂ ਨੇ ਦਿੱਤੀਆਂ ਨੇ ਤੇ ਨਾਲ ਦੀ ਨਾਲ ਜਿਹੜਾ ਆ ਹੁਣ ਪੰਜਾਬੀ ਫਿਲਮ ਤੇ ਮਿਊਜ਼ਿਕ ਇੰਡਸਟਰੀ ਜਿਹੜੀ ਹੈ ਉਹ ਵੀ ਅੱਗੇ ਆ ਕੇ ਇਹਨਾਂ ਲੋਕਾਂ ਦੀ ਹੈਲਪ ਕਰਦੀ ਪਈ ਏ। ਪੰਜਾਬ ਨੇ ਪਹਿਲਾਂ ਵਾਗਡੋਰ ਸਾਂਭੀ ਤੇ ਹੁਣ ਜਿਹੜੀਆਂ ਨੇ ਕੁਝ ਸਟੇਟਾਂ ਜਿਵੇਂ ਕਿ ਹਰਿਆਣਾ ਵਗੈਰਾ ਵੀ ਜਿਹੜਾ ਆ ਉਹ ਪੰਜਾਬ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਆ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਇੱਕ ਐਸਾ ਸਕੂਲ ਜਿਹਦਾ ਨਾਂ ਆ ਮਹਾਵੀਰ ਇੰਟਰਨੈਸ਼ਨਲ ਸਕੂਲ, ਉਹਨਾਂ ਦੀ ਟੀਮ ਦੀ ਸਭ ਤੋਂ ਵੱਡੀ ਗੱਲ ਦੇਖਣ ਨੂੰ ਮਿਲੀ ਕਿ ਉਹ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਉਹਨਾਂ ਦੀਆਂ ਤਸਵੀਰਾਂ ਅਸੀਂ ਫੁਟੇਜ ਦੇਖਦੇ ਪਏ ਹਾਂ ਕਿ ਉਹ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਉਹਨਾਂ ਵੱਲੋਂ ਜਿਹੜਾ ਆ ਪਿਛਲੇ 7 ਦਿਨਾਂ ਤੋਂ ਲਗਾਤਾਰ ਜਿਹੜਾ ਆ ਉਹ ਰਾਸ਼ਨ ਵੰਡਿਆ ਜਾ ਰਿਹਾ ਆ, ਲਗਾਤਾਰ ਜਿਹੜਾ ਆ ਰਾਸ਼ਨ ਵੰਡਿਆ ਜਾ ਰਿਹਾ ਆ। ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਪ੍ਰਿੰਸੀਪਲ ਮਿਸਿਜ ਅਮਰਜੀਤ ਕੌਰ ਦਾ ਬਹੁਤ ਵੱਡਾ ਉਪਰਾਲਾ ਕਿ ਉਹ ਆਪ ਜਾ ਕੇ ਹੜ੍ਹ ਪੀੜਤਾਂ ਦੇ ਵਿੱਚ ਵਿਚਰੇ ਤੇ ਹੜ੍ਹ ਪੀੜਤਾਂ ਨੂੰ ਜਿਹੜਾ ਆ ਉਹਨਾਂ ਨੇ ਰਾਸ਼ਨ ਵੰਡਿਆ। ਲਗਾਤਾਰ ਜਿਹੜਾ ਆ ਪਿਛਲੇ 7 ਦਿਨਾਂ ਤੋਂ ਲਗਾਤਾਰ ਹੀ ਜਿਹੜਾ ਆ ਉਹ ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਟੀਮ ਦੇ ਨਾਲ ਇੱਕ ਚੰਗੇ ਲੀਡਰ ਦੇ ਤੌਰ ਤੇ ਜਾ ਕੇ ਜਿਹੜਾ ਆ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਿਹੜਾ ਆ ਰਾਸ਼ਨ ਵੰਡਦੇ ਪਏ ਨੇ। ਇੱਥੋਂ ਤੱਕ ਕਿ ਉਹਨਾਂ ਏਰੀਆਜ਼ ਦੇ ਵਿੱਚ ਵੀ ਰਾਸ਼ਨ ਵੰਡਿਆ ਗਿਆ ਇਹਨਾਂ ਵੱਲੋਂ ਜਿਹੜੇ ਏਰੀਆ ਗੁਰਦਾਸਪੁਰ ਦੇ ਨਾਲ ਨਹੀਂ ਲੱਗਦੇ ਸੀ, ਜਿਹੜੇ ਕਿ ਗੁਰਦਾਸਪੁਰ ਤੋਂ ਬਾਹਰ ਜਿਵੇਂ ਕਿ ਪਠਾਨਕੋਟ ਨੂੰ ਵੀ ਜਿਹੜੇ ਜ਼ਿਲ੍ਹੇ ਨੂੰ ਲੱਗਦੇ ਸੀ ਕੁਝ ਪਿੰਡ, ਉਹਨਾਂ ਦੇ ਵਿੱਚ ਵੀ ਜਾ ਕੇ ਜਿਹੜਾ ਆ ਇਹਨਾਂ ਵੱਲੋਂ ਰਾਸ਼ਨ ਵੰਡਿਆ ਗਿਆ 7ਵੇਂ ਦਿਨ। ਪਰ ਪਿਛਲੇ 6 ਦਿਨ ਲਗਾਤਾਰ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਤੇ ਮਕੌੜਾ ਪੱਤਨ ਵਾਲੀ ਸਾਈਡ ਦੇ ਉੱਤੇ ਇਹਨਾਂ ਨੇ ਹਰ ਰੋਜ਼ 3 ਤੋਂ 4 ਗੱਡੀਆਂ ਭਰ ਭਰ ਕੇ ਰਾਸ਼ਨ ਵੰਡਿਆ। ਤੁਹਾਨੂੰ ਦੱਸ ਦਈਏ ਕਿ ਇੰਨੇ ਜ਼ਿਆਦਾ ਤਾਦਾਦ ਦੇ ਵਿੱਚ ਜਿਹੜਾ ਆ ਇਹਨਾਂ ਨੇ ਰਾਸ਼ਨ ਵੰਡਿਆ ਕਿ ਕਿਸੇ ਨੂੰ ਵੀ ਸ਼ਾਇਦ ਭੁੱਖਾ ਸੌਣ ਦੀ ਨੌਬਤ ਨਹੀਂ ਆਏਗੀ। ਇਹਨਾਂ ਦੀ ਤਾਂ ਗੱਲ ਛੱਡੋ, ਜਿਹੜਾ ਕਿ ਪੂਰੇ ਪੰਜਾਬ ਜਿੱਥੇ ਜਿੱਥੇ ਵੀ ਸੁੱਕਾ ਥਾਂ ਸੀ, ਜਿੱਥੇ ਜਿੱਥੋਂ ਵੀ ਸੇਵਾਦਾਰਾਂ ਨੇ ਇੰਨਾ ਕੁ ਰਾਸ਼ਨ ਵੰਡ ਦਿੱਤਾ ਤੇ ਲੋਕਾਂ ਨੇ ਇੰਨਾ ਕੁ ਰਾਸ਼ਨ ਇਕੱਠਾ ਕਰ ਲਿਆ ਆ ਕਿ ਸ਼ਾਇਦ ਅਗਲੇ 1 ਮਹੀਨੇ ਤੱਕ ਉਹਨਾਂ ਨੂੰ ਕੋਈ ਵੀ ਕੰਮ ਕਰਨ ਦੀ ਲੋੜ ਨਹੀਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਏਗਾ। ਜਿੱਥੇ ਕਿ ਪੱਕਿਆ ਹੋਇਆ ਰਾਸ਼ਨ ਲੈ ਕੇ ਪਹੁੰਚੀਆਂ ਸੰਸਥਾਵਾਂ, ਉੱਥੇ ਕੱਚਾ ਰਾਸ਼ਨ ਤੇ ਜ਼ਰੂਰਤ ਦੀਆਂ ਚੀਜ਼ਾਂ ਜਿਵੇਂ ਕਿ ਮੱਛਰਦਾਨੀਆਂ, ਓਡੋਮੋਸ ਤੇ ਬਹੁਤ ਜ਼ਿਆਦਾ ਜਿਹੜੀਆਂ ਨੇ ਹੋਰ ਵੀ ਐਸੀਆਂ ਚੀਜ਼ਾਂ ਜਿਹੜੀਆਂ ਕਿ ਜ਼ਰੂਰਤ ਦੀਆਂ ਹੁੰਦੀਆਂ ਨੇ ਘਰ ਦੇ ਵਿੱਚ ਵਰਤਣਯੋਗ, ਉਹ ਲੈ ਕੇ ਪਹੁੰਚੀਆਂ ਨੇ ਸੰਸਥਾਵਾਂ। ਸੰਸਥਾਵਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਇਹ ਚੀਜ਼ ਪਿੱਛੇ ਨਹੀਂ ਰਹਿਣ ਦਿੱਤੀ। ਤੇ ਇਸੇ ਤਰੀਕੇ ਦੇ ਨਾਲ ਮੈਂ ਦੁਬਾਰਾ ਤੋਂ ਜਿਹੜਾ ਕਹਿਣਾ ਚਾਹਾਂਗਾ ਕਿ ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਟੀਮ, ਉਹਨਾਂ ਦੀ ਪ੍ਰਿੰਸੀਪਲ ਮੈਡਮ ਅਮਰਜੀਤ ਕੌਰ ਜੋ ਕਿ ਲੀਡ ਕਰਦੇ ਹੋਏ ਆਪਣੀ ਟੀਮ ਨੂੰ ਵੱਖ-ਵੱਖ ਥਾਵਾਂ ਤੇ ਪਿਛਲੇ 7 ਦਿਨਾਂ ਤੋਂ ਜਿਹੜਾ ਆ ਉਹਨਾਂ ਨੇ ਰਾਸ਼ਨ ਵੰਡਿਆ, ਬੜਾ ਵੱਡਾ ਵਡੱਪਣ ਆ ਉਹਨਾਂ ਦਾ। ਦੂਸਰੀ ਗੱਲ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਇੱਕ ਛੋਟੀ ਜਿਹੀ ਬਾਈਟ ਦਿੰਦੇ ਹੋਏ ਆਪਣੇ ਆਪ ਨੂੰ ਪਿੱਛੇ ਰੱਖਦੇ ਹੋਏ ਉਹਨਾਂ ਲੋਕਾਂ ਦਾ ਧੰਨਵਾਦ ਕੀਤਾ, ਉਹਨਾਂ ਪੇਰੈਂਟਸ ਦਾ ਧੰਨਵਾਦ ਕੀਤਾ ਜਿਨ੍ਹਾਂ ਦੇ ਬੱਚੇ ਉਹਨਾਂ ਦੇ ਸਕੂਲ ਦੇ ਵਿੱਚ ਪੜ੍ਹਦੇ ਤੇ ਜਿਨ੍ਹਾਂ ਨੇ ਡੋਨੇਟ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਨਾਲ ਸਾਥ ਦਿੱਤਾ, ਉਹਨਾਂ ਲੋਕਾਂ ਦਾ ਧੰਨਵਾਦ ਕੀਤਾ। ਤੇ ਉਹਨਾਂ ਵੱਲੋਂ ਉਹਨਾਂ ਨੇ ਕਿਹਾ ਕਿ ਇਹਨਾਂ ਲੋਕਾਂ ਤੋਂ ਬਿਨਾਂ ਅਸੀਂ ਅਧੂਰੇ ਸੀ। ਅਸੀਂ ਮਹਾਰਾਜ ਅਗਾੜੀ ਅਰਦਾਸ ਕਰਦੇ ਹਾਂ ਵੀ ਅੱਗੇ ਤੋਂ ਵੀ ਇਦਾਂ ਜਿਹੜੀਆਂ ਨੇ ਇਹ ਸਾਡੇ ਨਾਲ ਸੰਸਥਾਵਾਂ ਜੁੜੀਆਂ ਰਹਿਣ ਤੇ ਇਹ ਚੈਰਿਟੀ ਜਿਹੜੀ ਏ ਚੱਲਦੀ ਰਹੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi. ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਨਾਲ ਦੀ ਨਾਲ ਜਿਹੜਾ ਆ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਦੇ ਨਾਲ। ਧੰਨਵਾਦ।
ਜਿਹੜਾ ਅਸੀਂ ਦੇਈਏ ਇਹ ਰੋਂਦਾ ਬਾਹਰ ਟੰਗੀ।
ਕਿੱਥੇ ਰਹਿੰਦਾ ਮੁੰਡਾ?
ਇਹ ਭਰੇ ਟੈਂਕੀ ਦੇ ਭਰੇ ਆ ਖੇਤਰਾਂ ਦੇ ਵਿੱਚ।
ਅੱਛਾ, ਤੇ ਉਹਦਾ ਘਰ ਡੁੱਬ ਗਿਆ?
ਡੁੱਬ ਗਿਆ ਵਿਚਾਰਾ। ਇਹ ਸਕੂਲ ਤੋਂ ਨੱਸ ਜਾਂਦੇ, ਜੇ ਰਾਸ਼ਨ ਦਿਓ ਅਸੀਂ ਫੜਾਈ ਜਾਂਦੇ ਨੇ, ਇੱਧਰ ਜਾਈਏ ਫੜਾਈਏ।
ਰਾਸ਼ਨ ਦਿਓ।
ਹਾਂ ਦੇ ਉਹਦੇ ਘਰ ਵਿਚਾਰੀ ਬੜੀ ਟੰਗੀ। ਇਹ ਜੋਨੀ ਦਾ ਰਾਸ਼ਨ
ਧਿਆਨ ਨਾਲ ਬੀਜੀ ਨੂੰ ਫੜ ਕੇ ਦੇਣਾ।
ਇਹ ਪਿੰਡ ਵਾਲਿਆਂ ਨੇ ਦਿੱਤੀ ਸੀ ਤੂੜੀ ਦਾ, ਅੱਜ ਪਾਈ ਕੱਖ ਨਹੀਂ, ਇਹ ਵੀ ਗਿੱਲੀ ਹੋ ਗਈ ਤੇ ਇੰਨੀ ਰੱਜ ਨਹੀਂ ਹੋਇਆ।
ਅੱਛਾ, ਡੇਰਾ ਤੁਹਾਡਾ ਕਿਸੇ ਦੂਰ ਜਗ੍ਹਾ ਤੇ ਸੀਗਾ?
ਹਾਂ, ਕਾਸੇ ਹੀ ਸੀ ਜਿੱਥੇ ਜ਼ਿਆਦਾ ਪਾਣੀ ਹੈ।
ਉੱਥੇ ਪਾਣੀ ਕਿੱਦਾਂ, ਰਾਤ ਨੂੰ ਆਇਆ ਸੀਗਾ ਪਾਣੀ?
ਰਾਤ ਨੂੰ ਆਇਆ ਸੀ, ਰਾਤ ਨਿਕਲਿਆ ਨਹੀਂ, ਸਮਾਨ ਹੀ ਉੱਥੇ ਹੀ ਸੁੱਟ ਕੇ ਆ ਗਏ।
ਸਮਾਨ ਉੱਥੇ ਰੁੜ ਗਿਆ ਕਿ?
ਰੁੜ ਗਿਆ, ਰੁੜ ਗਿਆ।
ਅੱਛਾ, ਤੇ ਤੁਸੀਂ ਲੈ ਕੇ ਜਿਹੜਾ ਜ਼ਰੂਰੀ ਸਮਾਨ ਸੀ ਉਹ ਲੈ ਕੇ ਤੁਸੀਂ ਤੇ ਡੰਗਰ ਲੈ ਕੇ?
ਨਹੀਂ ਜ਼ਿਆਦਾ ਆਖੇ ਤੇ ਪੁੱਜਿਆ ਨਹੀਂ।
ਪੁੱਜਿਆ ਨਹੀਂ।
ਪਤਾ ਕਿੰਨਾ ਸਮਾਨ ਹੁੰਦਾ।
ਤੇ ਉਹ ਤੁਸੀਂ ਜੋ ਬਚਿਆ ਉਹ ਲੈ ਕੇ ਤੇ ਡੰਗਰ ਲੈ ਕੇ?
ਡੰਗਰ ਲੈ ਕੇ ਆ ਗਏ।
ਮੰਜਾ ਮੁੰਜਾ ਕੋਈ ਬਚਿਆ ਨਹੀਂ?
ਨਹੀਂ, ਇੱਕ ਇੱਕ ਦੋ ਦੋ।
ਬੱਚਿਆਂ ਦਾ ਵੀ ਬਚਾਅ ਹੋ ਗਿਆ ਹੈ।
ਬਾਕੀ ਬੱਚੇ ਬੁੱਚੇ ਡੰਗਰ ਡੁੰਗਰ ਆ ਗਏ।
ਮੰਜੇ ਸਮਾਨ।
ਡੰਗਰ ਵੀ ਮਾੜੇ ਮੋਟੇ।
ਸਮਾਨ ਰੁੜਿਆ, ਬੱਚੇ।
ਬੱਚੇ ਰੱਬ ਨੇ ਤੰਦਰੁਸਤ।
ਚਲੋ ਸ਼ੁਕਰ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਬੱਚੇ ਰੱਬ ਨੇ ਤੰਦਰੁਸਤ।
ਪਰਿਵਾਰ ਦਾ ਜਿਹੜਾ ਜੀ ਉਹ ਅਗਾੜੀ ਆ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਅਮਰਜੀਤ ਕੌਰ, ਪ੍ਰਿੰਸੀਪਲ, ਮਹਾਵੀਰ ਇੰਟਰਨੈਸ਼ਨਲ ਸਕੂਲ। ਅੱਜ ਅਸੀਂ ਆਏ ਹਾਂ ਪਠਾਨਕੋਟ ਡਿਸਟ੍ਰਿਕਟ ਦੇ ਅੰਦਰ ਪੈਂਦਾ ਹੈ ਇੱਕ ਪਿੰਡ ਬੱਸੋ ਬਾੜਮਾ। ਇੱਥੇ ਵੀ ਕਾਫੀ ਸੁਣਿਆ ਸੀਗਾ ਕਿ ਹਾਲਾਤ ਖਰਾਬ ਨੇ ਤੇ ਕੁਝ ਇੱਕ ਫੈਮਲੀਆਂ ਨੇ, ਜਿੱਦਾਂ ਕਿ ਗੁੱਜਰ ਫੈਮਿਲੀ, ਉਹ ਥੋੜਾ ਰੈਸਕਿਊ ਕਰਕੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਤੇ ਉਹ ਇੱਥੇ ਆ ਕੇ ਰਹਿ ਰਹੇ ਨੇ। ਤੇ ਅੱਜ ਉਹਨਾਂ ਪਰਿਵਾਰ ਦੇ ਨਾਲ ਮਿਲੇ ਆ। ਕਾਫੀ ਪ੍ਰੋਬਲਮ ਸੀ ਰਾਸ਼ਨ ਦੀ ਵੀ ਔਰ ਤਰਪਾਲਾਂ ਵੀ ਇਹਨਾਂ ਨੂੰ ਚਾਹੀਦੀਆਂ ਨੇ। ਬੜੀ ਹੀ ਪਥੈਟਿਕ ਕੰਡੀਸ਼ਨ ਦੇ ਅੰਦਰ ਇਹ ਰਹਿ ਰਹੇ ਨੇ। ਛੋਟੇ ਛੋਟੇ ਬੱਚੇ ਨੇ, ਬਿਲਕੁਲ ਓਪਨ 'ਚ ਸੋ ਰਹੇ ਨੇ ਤੇ ਜਿਨ੍ਹਾਂ ਨੂੰ ਅੱਜ ਚਲੋ ਰਾਸ਼ਨ ਜਾਂ ਮੱਛਰਦਾਨੀਆਂ ਜਾਂ ਜੋ ਵੀ ਜ਼ਰੂਰੀ ਚੀਜ਼ਾਂ ਸੀ, ਅਸੀਂ ਪ੍ਰੋਵਾਈਡ ਕੀਤੀਆਂ ਨੇ। ਤੇ ਮੈਂ thank you ਬੋਲਣਾ ਚਾਹਾਂਗੀ ਸਿਟੀ ਹਸਪੀਟਲ ਗੁਰਦਾਸਪੁਰ ਦਾ, ਮਿਸਿਸ ਸੋਨੀਆ ਸੱਚਰ ਜੀ ਦਾ, ਜਿਨ੍ਹਾਂ ਨੇ ਆਪਣੀ ਇੱਕ ਐਂਬੂਲੈਂਸ ਜੋ ਹੈ ਜੋ ਸਾਡੀ ਟੀਮ ਦੇ ਨਾਲ ਭਿਜਵਾਈ ਹੈ। ਉਹ ਟੀਮ ਨੇ ਅੱਜ ਇੱਥੇ ਪੇਸ਼ੈਂਟਸ ਨੂੰ ਚੈੱਕ ਵੀ ਕੀਤਾ ਤੇ ਫ੍ਰੀ ਆਫ ਕਾਸਟ ਦਵਾਈਆਂ ਵੀ ਵੰਡੀਆਂ। ਸੈਕੰਡਲੀ, ਮੈਂ thank you ਬੋਲਣਾ ਚਾਹਾਂਗੀ ਬ੍ਰਾਹਮਣ ਸਭਾ ਗੁਰਦਾਸਪੁਰ ਦਾ, ਜਿਨ੍ਹਾਂ ਨੇ ਸਾਨੂੰ ਰਾਸ਼ਨ ਦੇ ਵਿੱਚ ਕਾਫੀ ਜ਼ਿਆਦਾ ਹੈਲਪ ਕੀਤੀ ਹੈ ਤੇ ਅਸੀਂ ਜੋ ਹੈ ਉਹ ਅੱਜ ਡੋਨੇਟ ਕਰ ਪਾਏ ਹਾਂ। ਤੇ ਇਸੇ ਤਰ੍ਹਾਂ ਮੈਂ ਬਹੁਤ ਬਹੁਤ thank you ਕਹਿਣਾ ਚਾਹੁੰਦੀ ਹਾਂ ਆਪਣੇ ਸਕੂਲ ਦੇ ਸਾਰੇ ਪੇਰੈਂਟਸ ਦਾ, ਜਿਨ੍ਹਾਂ ਦੀ ਸਪੋਰਟ ਦੇ ਵਜ੍ਹਾ ਨਾਲ ਅੱਜ ਇਹ ਡੋਨੇਸ਼ਨ ਏਡ ਜੋ ਹੈ ਅੱਜ 6th ਡੇ ਆਪਣਾ ਕੰਪਲੀਟ ਕਰ ਰਹੀ ਹੈ। Thank you very much ਔਰ ਮੈਨੂੰ ਉਮੀਦ ਹੈ ਕਿ ਇਹ ਡੋਨੇਸ਼ਨ ਜੋ ਹੈ ਇਹ ਅੱਗੇ ਵੀ ਚੱਲਦੀ ਰਹੇਗੀ। Thank you ਜੀ।